ਦੇਖੋ ਬਈ, ਦੇਖੋ, ਡਿੱਗ ਪਏ ਸੀ।
राम राम भाई सारा।
ਰਾਮ ਰਾਮ ਬਾਈ ਸਾਰਿਆਂ ਨੇ।
ਅਸੀਂ ਉਹਨਾਂ ਦਾ ਜਥੇਦਾਰ ਜਿਹੜਾ ਸੀਗਾ ਉਹ ਬਾਬਾ ਬੁੱਢਾ ਸਿੰਘ ਸੀ। ਬਾਬਾ ਬੁੱਢਾ ਸਿੰਘ ਸੀਗਾ ਅਤੇ ਉਹਨਾਂ ਦੇ ਮਤਲਬ ਜਥੇ ਦੇ ਵਿੱਚ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਸੀ, ਮਾੜੀ ਕੰਬੋਗੀ ਅਤੇ ਮੀਰ ਕੋਟੇ ਦੇ ਸੀ ਦੋਨੇ, ਅੰਮ੍ਰਿਤਸਰ ਦੇ ਕੋਲੇ ਪਿੰਡ ਪੈਂਦੇ ਨੇ। ਇਹਨਾਂ ਨੂੰ ਇਹ ਫਿਰ ਇੱਥੇ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਇਹ ਬੁੱਢਾ ਜੋੜ ਦਾ ਨਾਮ ਪਿਆ ਬਾਬਾ ਬੁੱਢਾ ਸਿੰਘ ਦੇ ਨਾਮ 'ਤੇ। ਅਤੇ ਜੋੜ ਆਪਾਂ ਲੋਕ ਛ ਛੱਪੜ ਜਾਂ ਟੋਭਾ ਬੋਲਦੇ ਹਾਂ ਪਾਣੀ ਵਾਲੇ ਕੱਚੇ ਨੂੰ, ਪੱਕੇ ਨੂੰ ਡਿੱਗੀ ਬੋਲਦੇ ਹਾਂ। ਬਾਗੜੀ ਲੋਕ ਮਤਲਬ ਜੋੜ ਬੋਲਦੇ ਆ। ਜੋੜ ਦੇ ਅਤੇ ਬਾਬਾ ਬੁੱਢਾ ਸਿੰਘ ਦੇ ਨਾਮ 'ਤੇ ਬੁੱਢਾ ਜੋਹੜ ਗੁਰਦੁਆਰੇ ਸਾਹਿਬ ਦਾ ਨਾਮ ਪਿਆ, ਠੀਕ ਹੈ।
ਸਾਢੇ ਗਿਆਰਾਂ ਦਾ ਟਾਈਮ ਹੋ ਚੁੱਕਿਆ ਤੇ ਤਰੀਕ ਹੋ ਚੁੱਕੀ ਆ ਚਾਰ, ਤੇ ਇਸ ਟਾਈਮ ਆਪਾਂ ਹਜੇ ਵੀ ਪਿੰਡ ਢਾਬਾ ਝਲਾਰ ਖੜੇ ਆ ਬਾਈ ਅਕਸੇ ਜਾਖੜ ਕੋਲੇ। ਤੇ ਰਾਤ ਅਸੀਂ ਇੱਥੇ ਆ ਗਏ ਸੀਗੇ, ਸੂਰਤਗੜ੍ਹ ਦੇ ਬਿਲਕੁਲ ਨੇੜੇ ਆ। ਤੇ ਆਪਾਂ ਕਹਿ ਲਈ ਵੀ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਮੋਟਰਸਾਈਕਲ ਸਾਫ਼ ਕੀਤਾ ਸੀ, ਗਰਮ ਕਰ ਕਰ ਰਹੇ ਆ, ਤੇ ਧਨਵੰਤਰੀ ਵੀ ਹੋ ਗਿਆ ਰੈਡੀ। ਤੇ ਇਹ ਬਾਈ ਆਪਣੇ ਅਕਸੇ ਜਾਖੜ ਦਾ ਘਰ ਆਗਾ। ਤੇ ਇਹ ਬਾਈ ਅਕਸਰ ਹੀ ਆਪਣਾ ਜਿਵੇਂ ਅਸੀਂ ਟਰੈਕਟਰਾਂ ਦੀਆਂ ਵੀਡੀਓ ਪਾਉਣੇ ਰਹਿੰਦੇ ਹਾਂ ਤੇ ਮਿੱਤਰਤਾ ਵੀ ਉੱਥੋਂ ਹੀ ਪਈ ਸਾਡੀ, ਤੇ ਹੁਣ ਆਪਣੇ ਨਾਲ ਵਧੀਆ ਯਾਰੀ ਦੋਸਤੀ ਹੈ ਨਾ, ਪਰਿਵਾਰਕ ਰਿਲੇਸ਼ਨ ਆ। ਤੇ ਇਹਨੇ ਕਿਹਾ ਸੀ, ਕਹਿੰਦਾ ਵੀ ਤੁਸੀਂ ਮੇਰੇ ਕੋਲੇ ਆ ਜਾਓ। ਇਹ ਕੱਲ੍ਹ ਦਾ ਵੇਟ ਕਰੀ ਜਾਂਦਾ ਸੀਗਾ। ਤੇ ਚਲੋ ਜਿਵੇਂ ਆਪਾਂ ਕਹਿ ਲਈਏ ਵੀ ਇੰਨੇ ਲੰਮੇ ਸਫ਼ਰ 'ਤੇ ਜਾਣਾ ਹੋਵੇ ਤਾਂ ਸਾਰੇ ਕੰਮ ਨਿਬੇੜ ਕੇ ਫੇਰ ਹੀ ਬੰਦਾ ਚੱਲਦਾ ਹੈ ਨਾ। ਹੁਣ ਸਾਡਾ ਸਫ਼ਰ ਰਹਿਣ ਵਾਲਾ ਹੈਗਾ ਜੀ, ਬੁੱਢਾ ਜੋੜ ਜਾਵਾਂਗੇ ਗੁਰਦੁਆਰਾ ਸਾਹਿਬ, ਉੱਥੋਂ ਮੱਥਾ ਟੇਕ ਕੇ ਫੇਰ ਬੀਕਾਨੇਰ ਵਾਲੀ ਸਾਈਡ ਹੁੰਦੇ ਹੋਏ ਪੁਸ਼ਕਰ ਨੂੰ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਜੇ ਅੱਜ ਨਾ ਪਹੁੰਚੇ ਤਾਂ ਕੱਲ੍ਹ ਪਹੁੰਚਾਂਗੇ। ਤੇ ਇਹ ਸੁਣ ਕੇ ਬੜੇ ਹੈਰਾਨ ਹੋਏ, ਕਹਿੰਦੇ ਆਹ ਕੀ ਬੋਲਤਾ ਤੂੰ, ਕਹਿੰਦੇ ਵੀ ਅੱਜ ਨਾ ਪਹੁੰਚਾਂਗੇ ਤਾਂ ਕੱਲ੍ਹ ਪਹੁੰਚਾਂਗੇ। ਬਿਲਕੁਲ ਆਪਾਂ ਕਹਿ ਲਈ ਵੀ ਉਮੀਦ ਜਾਂ ਆਪਾਂ ਕਹਿ ਲਈ ਮਿਹਨਤ ਕਰਦੇ ਰਹਿਣਾ ਚਾਹੂੰਗਾ ਚਾਹੀਦੀ ਆ ਕਿਸੇ ਵੀ ਕੰਮ 'ਚ, ਅੱਜ ਨਾ ਪਹੁੰਚੇ ਤਾਂ ਕੱਲ੍ਹ ਪਹੁੰਚ ਜਾਓਗੇ। ਤੇ ਇਹ ਆ ਬਾਈ ਆਪਣਾ ਦੋਸਤ ਅਕਸ਼ੇ ਜਾਖੜ।
राम राम भाई सारा।
ਰਾਮ ਰਾਮ ਬਾਈ ਸਾਰਿਆਂ ਨੇ।
हाँ, अक्षय जाखड़।
ਤੇ ਅਕਸ਼ੇ ਜਾਖੜ।
बाकी बलजिंदर भाई पहुंचो, बहुत बढ़िया लगे यार माने।
ਹਾਂਜੀ।
और मैं तो परसों की वेट करने ला रही हूँ, परसों बलजिंदर के मैं आऊँगा।
ਹਾਂ,
काल फिर के यार का मैं शाम तक पहुंचूंगा, है ना।
ਹਾਂ, ਉਹ ਸਾਨੂੰ ਫਿਰ ਅਸੀਂ ਮਿਲਣਾ ਵੀ ਸੀ ਜਣਾ ਜਿਨ੍ਹਾਂ ਨੇ ਕਿਹਾ ਸੀਗਾ ਤੇ ਇੱਦਾਂ ਕਰਕੇ ਤੇ ਫਿਰ ਅਸੀਂ ਪਹੁੰਚੇ।
हाँ, बाकी यार खुशी हुई मिल गए भाई।
ਨਹੀਂ
आऊँ तो रहा भाई बलजिंदर भाई, अब मेरे को लगभग एक साल हो गया, नहीं डेढ़ साल, डेढ़ साल हो गए।
ਹਾਂ ਹਾਂ, ਡੇਢ ਸਾਲ ਬਾਅਦ ਆਏ। ਹਾਂ, ਆਏ ਤੇ ਬਾਕੀ ਕੀ ਕਹਿੰਦੇ ਹੁੰਦੇ ਆਗੇ, ਇਹਨੂੰ ਪੰਜਾਬੀ ਬੋਲਦਾ ਮੁੰਡਾ ਇਹ, ਤੇ ਮੈਨੂੰ ਵੀ ਥੋੜ੍ਹੀ ਥੋੜ੍ਹੀ ਬਾਗੜੀ ਸਿੱਖਣ ਲਾਤਾ ਇਹਨੇ, ਤੇ ਮੈਂ ਵੀ ਬੋਲੀ ਆਪਾਂ ਕਹਿੰਦੇ ਵੀ ਸਿੱਖਣੀ ਚਾਹੀਦੀ ਆ।
ਹਾਂ,
ਤੇ ਇਹ ਪੰਜਾਬੀ ਬੋਲਦਾ, ਬਾਗੜੀ ਬੋਲਦਾ, ਹਿੰਦੀ ਬੋਲਦਾ।
ਸਾਰੀ ਸਾਰੀ ਭਾਸ਼ਾ।
ਹਾਂ, ਕਿਉਂਕਿ ਇਹਨੂੰ ਬਾਈ ਇੱਕ ਸ਼ੌਂਕ ਆ ਗਾਉਣ ਦਾ, ਗਾਣਿਆਂ ਦਾ ਸ਼ੌਕੀਨ ਆ ਚੋਬਰ, ਠੀਕ ਆ।
ਹਾਂ ਬਿਲਕੁਲ, ਪੰਜਾਬੀ ਗਾਣੇ, ਹਾਂ ਪੰਜਾਬੀ।
ਹਾਂ, ਤੇ ਇਹਦਾ ਪੇਜ ਆ ਅਕਸ਼ੇ ਜਾਖੜ। ਮੈਂ ਇੰਸਟਾਗ੍ਰਾਮ 'ਤੇ ਨਾ ਹੁਣ ਕਾਲ ਵੇਟ ਵੀ ਕੀਤੀ, ਇੱਥੇ ਰੁਕੇ ਸੀ, ਡਰੋਨ ਸ਼ਾਟ ਵੀ ਦਿਖਾ ਦੂੰ। ਸੋਹਣਾ ਪਿੰਡ ਆ, ਤਿੰਨ ਸੌ ਸਾਲ ਪੁਰਾਣਾ ਪਿੰਡ ਆ। ਇਸ ਪਿੰਡ ਦੀ ਹਿਸਟਰੀ ਬਹੁਤ ਵੱਡੀ ਆ, ਹੈ ਨਾ।
ਹਾਂ
ਅਤੇ ਗੁਰਦੁਆਰਾ ਸਾਹਿਬ ਆ, ਮਸਜਿਦ ਆ, ਮੰਦਿਰ ਵੀ ਆ, ਪੜਪਾਤਾ ਧਾਮ ਵੀ ਜਿੱਥੇ ਪੜਪਾਤਾ ਧਾਮ ਜਿੱਥੇ ਕਿ ਵੱਡੇ ਆਪਾਂ ਕਹਿ ਲਈਏ ਵੀ ਆ ਜਾਗਰਣ ਹੁੰਦਾ ਨਾ ਬਹੁਤ, ਹਾਂ ਵੱਡੇ ਤੇ ਹੂੰ ਹਾਂ
ਹਾਂ, ਜਾਗਰਣ ਜਾਗਰਣ ਪੜਪਾਟਾ ਤਾਂ ਮਤਲਬ ਧਰਤੀ ਹੈ ਨਾ, ਅਸ ਪਿੰਡ ਡੁੱਬੀ ਜਾਂਦਾ ਸੀ ਉਦੋਂ ਧਰਤੀ ਨੇ ਮਤਲਬ ਦਰਾਰ ਲੈ ਕੇ ਤੇ ਪਾਣੀ ਸਮਾ ਗਿਆ।
ਹੂੰ ਸਮਾ ਗਿਆ ਸੀਗਾ।
ਹਾਂ,
ਇਹ ਹਿਸਟਰੀ ਹੈ ਜੀ, ਕਾਫੀ ਟਾਈਮ ਦੱਸਿਆ ਬਾਈਆਂ ਕਹਿੰਦਾ ਤਿੰਨ ਸੌ ਸਾਲ।
ਉੱਥੇ ਜਿਵੇਂ ਆਪਣੇ ਹੈ ਨਾ ਪੰਜਾਬੀ ਭਰਾਵਾਂ ਦਾ ਅਤੇ ਆਪਣੇ ਹਿੰਦੂ ਭਰਾਵਾਂ ਦਾ, ਹਾਂ ਹਾਂ, ਬਣਿਆ ਹੋਇਆ ਉੱਥੇ।
ਹੂੰ ਗੁਰਦੁਆਰਾ ਸਾਹਿਬ ਵੀ ਹੈ ਨਾ ਵਿੱਚ ਹੀ, ਹੈ ਨਾ, ਬਣਿਆ ਹੋਇਆ ਹੈਗਾ ਬਿਲਕੁਲ ਬਈ।
ਹਾਂ, ਮਤਲਬ ਜਿਹੜੀ ਵੀ ਕਮਿਊਨਿਟੀ ਹੈ ਨਾ ਸਾਰੀ ਮਤਲਬ ਮਿਲ ਜੁਲ ਕੇ ਰਹਿੰਦਾ, ਕੋਈ ਵੈਰ ਵਿਰੋਧ ਨਹੀਂ ਕਿਸੇ ਪ੍ਰਕਾਰ ਦਾ।
ਇੱਥੇ ਸਭ ਧਰਮਾਂ ਦਾ ਸਾਂਝਾ ਪਿੰਡ ਆ ਇੱਥੇ। ਹਾਂ ਹੂੰ ਹੂੰ
ਮਤਲਬ ਹਰੇਕ ਥਾਂ 'ਤੇ ਜਿਵੇਂ ਪੰਜਾਬੀਆਂ ਦਾ ਹੁੰਦਾ ਕੰਮ ਤਾਂ ਉੱਥੇ ਸਾਡੇ ਹਿੰਦੂ ਭਰਾ ਹੈ ਜਿਹੜੇ ਉਹ ਵ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੈ ਅਤੇ ਸਾਡੇ ਵਾਲੇ 'ਚ ਪੰਜਾਬੀ ਆ ਗਏ।
ਹੂੰ ਹਿੱਸਾ ਲੈਂਦੇ ਆ ਤੇ ਪੰਜਾਬੀ ਲੈਂਦੇ।
ਹਾਂ
ਇਹੀ ਹੁੰਦਾ ਬਈ ਪਿਆਰ ਮੋਹ ਪਿਆਰ, ਹੈ ਨਾ, ਤਾਂ ਪਿੰਡ ਦੇ ਵਿੱਚ ਏਕਤਾ ਆ ਗਈ। ਤੇ ਹੁਣ ਆਪਾਂ ਪਾਉਣੇ ਚਾਲੇ ਤੇ ਪਏ ਦਿਖਾਉਣੇ ਤੁਹਾਨੂੰ ਪਿੰਡ ਦੀਆਂ ਗਲੀਆਂ।
ਮੈਂ ਹਾਂ
ਰੇਤਾ ਬਾਈ ਬਹੁਤ, ਤੇ ਭਾਲੂ ਰੇਤਾ ਕਹਿ ਦਿੰਦੇ ਆ, ਤੇ ਅਸੀਂ ਹੌਲੀ ਹੌਲੀ ਆਏ ਆਏ ਹਨਾ, ਐਂ ਕਰਦਾ ਮੋਟਰਸਾਈਕਲ।
ਹਾਂ।
ਤੇ ਪਾਉਣੇ ਚਾਲੇ ਫਿਰ ਹੈਂ। ਹਾਂਜੀ ਦੋਸਤੋ, ਤਿਆਰੀਆਂ ਕਰ ਲਈਆਂ, ਬੈਗ ਕੱਸ ਲਿਆ, ਤੇ ਹੁਣ ਆਪਾਂ ਬਾਈ ਅਕਸ਼ੇ ਜਾਖੜ ਤੋਂ ਲੈਂਦੇ ਆ ਇਜਾਜ਼ਤ। ਯਾਰ ਥੋੜ੍ਹਾ ਜਿਹਾ ਇੱਕ ਤਾਂ ਕੈਮਰਾ ਸੈੱਟ ਕੀਤਾ ਹੈਗਾ, ਨੀਚੇ ਆ ਗਿਆ, ਤੇ ਇੱਕ ਰੇਤਾ ਜਿਹਾ, ਤੇ ਹੁਣ ਮੈਂ ਇਹ ਡਿੱਗਣਾ ਪਈਏ। ਇਹ ਪਿੰਡ ਦੇ ਵਿੱਚ ਨਾ ਗਲੀਆਂ ਕੱਚੀਆਂ, ਰੇਤਾ ਹੀ ਰੇਤਾ। ਲਓ ਜੀ, ਇੱਥੋਂ ਅਸੀਂ ਸਿੱਧਾ ਅਸੀਂ ਉੱਥੋਂ ਮੁੜ ਜਾਣਾ। ਆਹ ਦੇਖੋ ਕੱਚੇ ਘਰ, ਇਹ ਦੇਖੋ ਜੀ, ਹਜੇ ਬਹੁਤ ਥਾਂ ਹੈ, ਪਰ ਪਿੰਡ ਬਹੁਤ ਵੱਡਾ ਪਿੰਡ ਆ ਬਈ, ਬਹੁਤ ਵੱਡਾ। ਅਸੀਂ ਸਿੱਧੇ ਜਾਣਾ, ਇੱਧਰ ਮੁੜ ਜਾਣਾ। ਸਾਹਮਣੇ ਮਸਜਿਦ ਹੈ ਤੇ ਫਲਾ ਚਿਣਿਆ ਵਿਆ, ਪਰ ਇਹਦੇ ਉੱਤੇ ਰੇਤਾ ਆਇਆ ਹੋਇਆ, ਕਿਉਂਕਿ ਇੱਧਰ ਥੋੜ੍ਹਾ ਜਿਹਾ ਫਿਰ ਮਾਹੌਲ ਹੀ ਇੱਦਾਂ ਦਾ ਹੈ ਨਾ। ਹੁਣ ਆ ਜਿਵੇਂ ਆਹ ਜ਼ਿਆਦਾ ਰੇਤਾ ਇੱਥੇ, ਭਾਲੂ ਰੇਤਾ ਜਾ। ਰਾਤ ਤਾਂ ਬੜਾ ਡਰਦੇ ਡਰਦੇ ਜਿਹੇ ਲੈ ਕੇ ਗਏ ਸੀਗੇ। ਲਓ ਜੀ, ਹੁਣ ਸਿੱਧੀ ਉਹ ਗਲੀ ਆ ਗਈ ਆ। ਦੇਖੋ ਬਈ, ਦੇਖੋ ਡਿੱਗ ਪਏ ਸੀ, ਬਾਈ ਨੇ ਪਹਿਲਾਂ ਹੀ ਬ੍ਰੇਕ ਲਾਤੀ ਯਾਰ। ਤੇ ਆਹ ਖੁੱਲੇ ਪੈੜ ਯਾਰ, ਇਹ ਯਾਦ ਆਉਂਦੇ ਆ। ਤੁਸੀਂ ਵੀ ਕਹਿਣਾ ਪੰਜਾਬ ਪੰਜਾਬ ਲਾ ਰੱਖੀ ਆ, ਯਾਦ ਆਉਂਦਾ ਤੇ ਹੈਗੀ ਆ ਇਹ ਚੀਜ਼। ਤੇ ਸਕੂਨ ਆਨੰਦ ਆ ਜਿੱਥੇ ਆਪਾਂ ਨਵੀਂ ਚੀਜ਼ 'ਤੇ ਜਾਂਦੇ ਹਾਂ, ਉਹ ਦੇਖਦੇ ਹਾਂ ਨਾ ਖੁੱਲ੍ਹਾ ਯਾਰ, ਗਲੀਆਂ ਬਹੁਤ ਖੁੱਲ੍ਹੀਆਂ ਇੱਥੇ। ਆ ਦੇਖੋ ਫਿਰਨੀਆਂ, ਰੇਤੇ ਦੇ ਉੱਤੇ ਪਸ਼ੂ ਐਂਦਾ ਹੀ ਪਏ ਰਹਿੰਦੇ ਆ, ਤੇ ਡਰ ਜਿਹਾ ਵੀ ਲੱਗਦਾ ਰੇਤਾ ਇੱਧਰ ਦੀ ਵੀ ਕੱਕਾ ਰੇਤਾ ਗਾ।
ਡਿੱਗਣਾ ਪਈਏ, ਡਿੱਗਣਾ ਪਈਏ। ਦੇਖੋ ਦਰਵਾਜ਼ੇ, ਕਿਆ ਬਾਤ ਆ ਜੀ। ਇਹ ਤਾਂ ਹਜੇ ਆਪਾਂ ਪੰਜਾਬ 'ਚ ਹੀ ਫਿਰਦੇ ਹਾਂ, ਮੰਨ ਕੇ ਚੱਲੋ ਵੀ ਆਪਾਂ ਗੰਗਾ ਨਗਰ ਤੋਂ ਥੋੜ੍ਹਾ ਜਿਹਾ ਅੱਗੇ ਆਏ ਹਾਂ ਅਤੇ ਅੱਗੇ ਵਾਲਾ ਰਾਜਸਥਾਨ ਵੀ ਸਿਰਾ ਹੀ ਹੈ। ਰਾਤ ਅਸੀਂ ਥੋੜ੍ਹਾ ਜਿਹਾ ਪਿੱਛੋਂ ਮੁੜ ਗਏ ਸੀ ਸ਼ਾਇਦ ਮੇਰੇ ਹਿਸਾਬ ਨਾਲ, ਅਤੇ ਹੁਣ ਅਸੀਂ ਥੋੜ੍ਹਾ ਜਿਹਾ ਅੱਗੇ ਆ ਗਏ। ਅਤੇ ਆਹ ਦੇਖੋ ਜਿਹੜਾ ਆਪਾਂ ਕਹਿ ਲਈਏ ਵੀ ਕੱਚੇ ਮਕਾਨ ਸੀ, ਕੱਚੀ ਕੋਠਾ ਸੀਗਾ, ਆਹ ਦੇਖ ਲਓ, ਅਤੇ ਅੱਜ ਵੀ ਖੜ੍ਹਾ ਹੈ ਨਾ। ਥੋੜ੍ਹਾ ਜਿਹਾ ਮਾਡਰਨ ਹੋ ਗਏ ਅਤੇ ਆਪਾਂ ਸਿੱਧੇ ਚਲੇ ਜਾਣਾ ਗਾ। ਬਹੁਤ ਸਾਫ਼ ਮੌਸਮ ਆ, ਤਿੱਖੀ ਧੁੱਪ ਆ, ਪਰ ਜਿਹੜਾ ਮੇਰਾ ਹੈਲਮਟ ਲਿਆ ਵਾ ਇਹ 'ਚ ਡੂਅਲ ਵਾਈਜ਼ਰ ਆ, ਇੱਕ ਬਲੈਕ ਆਉਂਦਾ ਗਾ ਜਿਹੜਾ ਅੱਖਾਂ ਨੂੰ ਪ੍ਰੋਟੈਕਟ ਕਰਦਾ, ਸਨਰਾਈਜ਼ ਉਹ ਵੀ ਪ੍ਰੋਟੈਕ ਪ੍ਰੋਟੈਕਸ਼ਨ ਵਾਲਾ, ਤਾਂ ਇਹਦੇ ਕਰਕੇ ਬਹੁਤ ਫਰਕ ਪੈ ਗਿਆ। ਨਹੀਂ ਸੂਰਜ ਬਿਲਕੁਲ ਸਾਡੇ ਸਿਰ 'ਤੇ ਆ ਅਤੇ ਧੁੱਪ ਸਿੱਧੀ ਪੈਂਦੀ ਆ, ਮਤਲਬ ਤਿੱਖੀ ਧੁੱਪ ਆ ਅਤੇ ਜਿਹੜੀ ਸੜਕ ਜਾ ਰਹੀ ਆ ਬਿਲਕੁਲ ਨੱਕ ਦੀ ਸੇਧ ਨੂੰ ਮੈਨੂੰ ਹਜੇ ਤਾਈਂ ਸਿੱਧੀ ਦਿਸ ਰਹੀ ਆ। ਅੱਗੇ ਪਤਾ ਨਹੀਂ ਵਿੰਗ ਵਾਲਾ ਆ ਜਾਏ ਕਿ ਨਾ ਆ ਜਾਏ, ਪਰ ਹਜੇ ਵੀ ਆਪਣੇ ਇੱਥੇ ਪੰਜਾਬੀ ਆ, ਪੰਜਾਬੀ ਕਮਿਊਨਿਟੀ ਆ ਸਾਰੀ ਹੈ ਨਾ ਇੱਧਰ। ਅਤੇ ਰਾਜਸਥਾਨ ਦਾ ਖੁੱਲ੍ਹਾ ਏਰੀਆ ਦੇਖ ਕੇ ਨਾ ਸੱਚੀ ਯਾਰ ਆਨੰਦ ਹੀ ਆ ਜਾਂਦਾ ਦੇਖ ਕੇ, ਕਿਆ ਸਕੂਨ ਹੀ ਹੈ ਯਾਰ। ਆਹ ਥੋੜ੍ਹੀ ਥੋੜ੍ਹੀ ਹੁਣ ਰੇਤ ਉੱਠ ਰਹੀ ਹੈ ਅਤੇ ਆਹ ਦਿਨਾਂ 'ਚ ਨਿਕਲਦੇ ਯਾਰ ਰਾਜਸਥਾਨ ਨੂੰ ਯਾਰ, ਘੁੰਮੋ ਫਿਰੋ ਯਾਰ, ਮੈਂ ਤਾਂ ਇਹ ਕਹਿਣਾ ਹੈਗਾ। ਇਹ ਹੁੰਦੇ ਆ ਦੂਰ ਦੂਰ ਤੱਕ ਖੁੱਲ੍ਹੇ ਮੈਦਾਨ, ਖੇਤਾਂ ਦੇ ਵਿੱਚ ਫਸਲਾਂ ਖੜ੍ਹੀਆਂ ਕਿਤੇ ਹੈ ਨਾ ਬੀਜ ਰਹੇ ਆ। ਅਤੇ ਇਹ ਰਾਏ ਸਿੰਘ ਨਗਰ ਨੂੰ ਜਾਂਦੀ ਹੈ ਸੜਕ ਅਤੇ ਅਸੀਂ ਬੁੱਢਾ ਜੋੜ ਜਾ ਰਹੇ ਹਾਂ। ਤੇ ਯਾਰ ਕਮਾਲ ਹੀ ਆ ਯਾਰ, ਇੱਧਰ ਦੂਰ ਦੂਰ ਤੱਕ ਦੇਖੋਗੇ, ਇੱਧਰ ਦੂਰ ਦੂਰ ਤੱਕ ਦੇਖੋਗੇ, ਕਿਆ ਬਾਤ ਆ। ਇੱਕ ਚੀਜ਼ ਮੈਨੂੰ ਬੜੀ ਹੈਰਾਨ ਕਰਦੀ ਇੱਥੇ ਮੋਟਰਾਂ ਦੇ ਕਨੈਕਸ਼ਨ ਹੈ ਨਹੀਂ, ਜਿਵੇਂ ਆਪਣੇ ਤਾਰਾਂ ਦਾ ਜਾਲ ਵਿਛਿਆ ਹੋਇਆ ਖੇਤਾਂ ਦੇ ਵਿੱਚ। ਅਤੇ ਇੱਥੇ ਤੁਸੀਂ ਦੇਖ ਸਕਦੇ ਹੋ ਯਾਰ, ਕਿਆ ਬਾਤ ਆ। ਰੋਡਾਂ ਦੇਖੋ ਤੁਸੀਂ ਬਹੁਤ ਘੱਟ ਵਗਦੀਆਂ। ਜਿਹੜੀ ਆਹ ਰੋਡ ਜਾ ਰਹੇ ਆ ਇਹ ਕੋਈ ਆਮ ਰੋਡ ਤਾਂ ਨਹੀਂ ਕਿਸੇ ਨੇ ਬਣਾਈ, ਇਹ ਹੈਗੀ ਹੈ ਜੀ ਬੀ ਆਰ ਓ। ਇੱਥੇ ਵੀ ਬੋਰਡ ਲੱਗਿਆ ਹੋਇਆ ਸੀ ਬਾਰਡਰ ਰੋਡ ਆਰਗੇਨਾਈਜੇਸ਼ਨ, ਅਤੇ ਬਾਰਡਰ ਨੇੜੇ ਏਰੀਆ ਆ ਜਾਂਦਾ ਨੇੜੇ ਹੈ ਨਾ। ਅਤੇ ਜਿਹੜੀ ਇਹ ਬੀ ਆਰ ਓ ਦੇ ਅੰਡਰ ਆਉਂਦੀ ਹੈ ਰੋਡ ਇਹ ਜਿਹਤੇ ਜਾ ਰਹੇ ਹਾਂ ਆਪਾਂ। ਅਤੇ ਜੇ ਆਪਾਂ ਜਾਵਾਂਗੇ ਇੱਧਰ ਵੀ ਜਾਂਦੇ ਹਾਂ ਪਹਾੜੀ ਵਾਲੀ ਸਾਈਡ ਹੈ ਨਾ, ਬਾਰਡਰ ਵਾਲਾ ਸਾਈਡ, ਜਿਵੇਂ ਹੇਮਕੁੰਟ ਸਾਹਿਬ ਵੀ ਆਪਾਂ ਜਾਂਦੇ ਹਾਂ, ਗੋਬਿੰਦ ਘਾਟ, ਤਾਂ ਜਿਹੜੀਆਂ ਉਹ ਰੋਡਾਂ ਉਹ ਵੀ ਬੀ ਆਰ ਓ ਦੇ ਅੰਡਰ ਆਉਂਦੀਆਂ। ਇਹ ਮੋਟਰਸਾਈਕਲ ਆਪਾਂ ਬਿਲਕੁਲ ਸਾਹਮਣੇ ਲਾਤਾ ਗੁਰਦੁਆਰਾ ਸਾਹਿਬ ਦੇ ਪਿੱਪਲ ਦੇ ਹੇਠਾਂ।
ਅਗਲਾ ਸਫ਼ਰ ਆ ਜਿਹੜਾ।
ਅਸੀਂ ਉਹਨਾਂ ਦਾ ਜਥੇਦਾਰ ਜਿਹੜਾ ਸੀਗਾ ਉਹ ਬਾਬਾ ਬੁੱਢਾ ਸਿੰਘ ਸੀ।
ਹੂੰ।
ਬਾਬਾ ਬੁੱਢਾ ਸਿੰਘ ਸੀਗਾ ਅਤੇ ਉਹਨਾਂ ਦੇ ਮਤਲਬ ਜਥੇ ਦੇ ਵਿੱਚ ਸੁੱਖਾ ਸਿੰਘ ਅਤੇ ਮਹਿਤਾਬ ਸਿੰਘ ਸੀ, ਮਾੜੀ ਕੰਬੋਗੀ ਅਤੇ ਮੀਰ ਕੋਟੇ ਦੇ ਸੀ ਇਹ ਦੋਨੇ, ਅੰਮ੍ਰਿਤਸਰ ਦੇ ਕੋਲੇ ਪਿੰਡ ਪੈਂਦੇ ਨੇ।
ਹੂੰ। ਹੂੰ।
ਇਹਨਾਂ ਨੂੰ ਇਹ ਫਿਰ ਇੱਥੇ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਇਹ ਬੁੱਢਾ ਜੋੜ ਦਾ ਨਾਮ ਪਿਆ ਬਾਬਾ ਬੁੱਢਾ ਸਿੰਘ ਦੇ ਨਾਮ 'ਤੇ।
ਹੂੰ।
ਅਤੇ ਜੋੜ ਆਪਾਂ ਲੋਕ ਛ ਛੱਪੜ ਜਾਂ ਟੋਭਾ ਬੋਲਦੇ ਹਾਂ ਪਾਣੀ ਵਾਲੇ ਕੱਚੇ ਨੂੰ, ਪੱਕੇ ਨੂੰ ਡਿੱਗੀ ਬੋਲਦੇ ਹਾਂ, ਬਾਗੜੀ ਲੋਕ ਮਤਲਬ ਜੋੜ ਬੋਲਦੇ ਆ।
ਹੂੰ। ਹੂੰ।
ਜੋੜ ਦੇ ਅਤੇ ਬਾਬਾ ਬੁੱਢਾ ਸਿੰਘ ਦੇ ਨਾਮ 'ਤੇ ਬੁੱਢਾ ਜੋਹੜ ਗੁਰਦੁਆਰੇ ਸਾਹਿਬ ਦਾ ਨਾਮ ਪਿਆ, ਠੀਕ ਹੈ।
ਹੂੰ।
ਅਤੇ ਫਿਰ ਉਹ ਮੱਥਾ ਰੰਗੜ ਸੀ ਜਿਹੜਾ ਬੇਅਦਬੀ ਕਰਦਾ ਸੀ ਸਰੋਵਰ ਪੂਰਤਾ ਉਹਨੇ, ਲੋਕਾਂ ਨੂੰ ਮੱਥਾ ਟੇਕਣ ਦੀ ਅਸੁਵਿਧਾ ਹੋਣ ਲੱਗ ਗਈ।
ਹੂੰ।
ਇੱਕ ਦਿਨ ਕੰਗ ਪਿੰਡ ਹੈ ਤਰਨ ਤਾਰਨ ਦੇ ਕੋਲੇ, ਉੱਥੋਂ ਦਾ ਭਾਈ ਬੁਲਾਕਾ ਸਿੰਘ ਜਾਂਦਾ ਦਰਬਾਰ ਸਾਹਿਬ ਮੱਥਾ ਟੇਕਣ।
ਹੂੰ।
ਉਹ ਵੇਲੇ ਕੁ ਵੇਲੇ ਮੱਥਾ ਟੇਕ ਕੇ ਆਉਂਦਾ ਹੈ, ਦੇਖਦਾ ਉੱਥੇ ਬੇਅਦਬੀ ਹੁੰਦੀ ਹੈ, ਮੱਥਾ ਰੰਗੜ ਮਤਲਬ ਦਰਬਾਰ ਸਾਹਿਬ ਦੇ ਵਿੱਚ ਕੰਜਰੀ ਨਚਾਉਂਦਾ ਹੈ, ਦਾਰੂ ਪੀਂਦਾ ਹੈ, ਮੀਟ ਖਾਂਦਾ, ਹੁੱਕਾ ਪੀਂਦਾ ਹੈ ਅਤੇ ਜਿੰਨੇ ਵੀ ਮਾੜੇ ਕੰਮ ਹੁੰਦੇ ਉਹ ਕਰੋ ਕਰਦਾ ਹੈ।
ਹੂੰ। ਹੂੰ। ਹੂੰ।
ਉਹ ਦੇਖ ਕੇ ਉਹਦੇ ਕੋਲ ਸਹਿਆ ਨਹੀਂ ਜਾਂਦਾ, ਵਾਪਸ ਤਾਂ ਆ ਜਾਂਦਾ ਪਿੰਡ 'ਚ ਕਿ ਉਹ ਡਰਦਾ ਉਹ ਵੀ ਹੁਣ ਉਹਨਾਂ ਦੀ ਫੋਰਸ ਲੱਗੀ ਹੋਈ ਸੀ ਉੱਥੇ, ਉਹ ਇਕੱਲਾ ਸੀਗਾ, ਵਾਪਸ ਆ ਜਾਂਦਾ।
ਹੂੰ।
ਪਿੰਡ ਆ ਕੇ ਉਹਨੂੰ ਪਤਾ ਲੱਗ ਜਾਂਦਾ ਬੀਕਾਨੇਰ ਦੀ ਰਿਆਸਤ, ਹੁਣ ਜ਼ਿਲ੍ਹੇ ਹੈ ਗੰਗਾਨਗਰ ਜ਼ਿਲ੍ਹੇ 'ਚ ਪੈਂਦਾ, ਪਹਿਲਾਂ ਬੀਕਾਨੇਰ ਰਾਜਿਆਂ ਦੇ ਟਾਈਮ ਰਿਆਸਤਾਂ ਵੱਜਦੀਆਂ ਸੀ, ਬੀਕਾਨੇਰ ਦੀ ਰਿਆਸਤ ਵੱਜਦੀ ਸੀ।
ਹੂੰ।
ਤੋ ਬੀਕਾਨੇਰ ਦੀ ਰਿਆਸਤ 'ਚ ਉਹਨੂੰ ਪਤਾ ਲੱਗਦਾ ਵੀ ਸਿੰਘ ਰਹਿੰਦੇ ਆ। ਫਿਰ ਉੱਥੋਂ ਕਿਸੇ ਕਿਵੇਂ ਆਉਂਦਾ, ਘੋੜੇ 'ਤੇ ਆਉਂਦਾ, ਊਠ 'ਤੇ ਆਉਂਦਾ, ਪੈਦਲ ਆਉਂਦਾ, ਇੱਥੇ ਆ ਜਾਂਦਾ। ਸਿੰਘ ਇਕੱਠੇ ਹੋ ਜਾਂਦੇ ਸੀ ਸ਼ਾਮ ਨੂੰ ਜਿੰਨੇ ਵੀ ਹੁੰਦੇ ਸੀਗੇ, ਆਪਦੇ ਪਰਿਵਾਰਾਂ ਦਾ ਪਤਾ ਕਰਨ ਵਾਸਤੇ ਜੋ ਵੀ ਪੰਜਾਬ 'ਚ ਆਉਂਦਾ ਸੀ ਉਹਨਾਂ ਕੋਲ ਪਤਾ ਕਰਨ ਵਾਸਤੇ ਇਕੱਠੇ ਹੋ ਜਾਂਦੇ।
ਹੂੰ।
ਸ਼ਾਮ ਨੂੰ ਬੁਲਾਕਾ ਸਿੰਘ ਕੋਲੇ ਆ ਜਾਂਦੇ, ਇਕੱਠੇ ਹੋ ਜਾਂਦੇ ਵੀ ਪੰਜਾਬ 'ਚੋਂ ਆਇਆ ਪਤਾ ਕਰੀਏ। ਉਹ ਆਪਦੇ ਪਰਿਵਾਰਾਂ ਦੇ ਬਾਰੇ ਪੁੱਛਣ ਲੱਗਦੇ ਆ, ਫਿਰ ਉਹ ਰੋ ਪੈਂਦਾ, ਰੋਂਦਾ ਹੈ ਤਾਂ ਬਾਬਾ ਬੁੱਢਾ ਸਿੰਘ ਜੀ ਕਹਿੰਦੇ ਆ ਵੀ ਸਿੰਘ ਰੋਂਦੇ ਨਹੀਂ ਹੁੰਦੀ, ਕੋਈ ਸਮੱਸਿਆ ਤਾਂ ਦੱਸ, ਪ੍ਰੋਬਲਮ ਹੈ ਤਾਂ ਕੋਈ ਦੱਸ।
ਹੂੰ। ਹੂੰ।
ਉਹ ਕਹਿੰਦਾ ਜੀ ਤੁਸੀਂ ਮੈਨੂੰ ਆਪਦੇ ਪਰਿਵਾਰਾਂ ਬਾਰੇ ਨਾ ਪੁੱਛੋ, ਮੇਰੇ ਕੋਲ ਪੁੱਛੋ ਦਰਬਾਰ ਸਾਹਿਬ ਬਾਰੇ। ਕਹਿੰਦਾ ਜੀ ਚਲੋ ਦੱਸੋ।
ਹੂੰ।
ਫਿਰ ਉਹ ਬੁਲਾਕਾ ਸਿੰਘ ਜੀ ਜੋ ਵੀ ਉੱਥੋਂ ਦੀ ਹੱਡ ਹੱਡ ਬੀਤੀ ਮਤਲਬ ਦੱਸਦਾ, ਜਿਸ ਤਰ੍ਹਾਂ ਉੱਥੇ ਹੁੰਦੀ ਹੈ ਬੇਅਦਬੀ ਹੁੰਦੀ ਉਸੇ ਤਰ੍ਹਾਂ ਦੱਸਦਾ।
ਹੂੰ।
ਉਹ ਫਿਰ ਬਾਬਾ ਬੁੱਢਾ ਸਿੰਘ ਜੀ ਖਿੱਝ ਕੇ ਮਤਲਬ ਗੁੱਸੇ ਨਾਲ ਬੋਲਦੇ ਆ ਵੀ ਤੂੰ ਇੰਨੀ ਦੂਰੋਂ ਇੱਥੇ ਕੀ ਲੈਣਾ, ਤੇਰੇ ਕੋਲ ਸ਼ਹੀਦ ਨਹੀਂ ਹੋਇਆ ਗਿਆ ਉੱਥੇ।
ਹੂੰ।
ਫਿਰ ਭਾਈ ਬੁਲਾਕਾ ਸਿੰਘ ਜੀ ਕਹਿੰਦੇ ਵੀ ਮੈਂ ਉਹ ਉਹਨਾਂ ਦੀ ਫੋਰਸ ਸੀਗੀ, ਮੈਂ ਤਾਂ ਸ਼ਹੀਦ ਹੀ ਹੋਣਾ ਸੀ ਇਕੱਲੇ ਨੇ ਉੱਥੇ, ਹੋਰ ਤਾਂ ਕੋਈ ਬਸ ਨਹੀਂ ਸੀ ਮੇਰੇ, ਪਰ ਵੀ ਤੁਹਾਨੂੰ ਕੌਣ ਦੱਸਦਾ, ਤੁਹਾਨੂੰ ਕਿਵੇਂ ਪਤਾ ਲੱਗਦਾ ਐਡੀ ਦੂਰ ਬੈਠਿਆਂ ਨੂੰ ਵੀ ਇਹ ਕੁਛ ਹੋਈ ਜਾਂਦਾ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ।
ਹੂੰ। ਹੂੰ।
ਫਿਰ ਉਹਨੇ ਤਾਨਾ ਮਿਹਣਾ ਵੀ ਮਾਰਿਆ, ਮਿਹਣਾ ਮਾਰਿਆ, ਕਹਿੰਦਾ ਵੀ ਮੈਂ ਤਾਂ ਪੰਜਾਬ 'ਚ ਤਾਂ ਰਹਿੰਦਾ, ਤੁਸੀਂ ਡਰਦੇ ਮਾਰੇ ਇੱਥੇ ਰਾਜਸਥਾਨ 'ਚ ਲੁਕੇ ਬੈਠੇ ਹੈ, ਬੀਕਾਨੇਰ ਦੀ ਰਿਆਸਤ।
ਹੂੰ।
ਫਿਰ ਉਹਨਾਂ ਨੂੰ ਹੋਰ ਜੋਸ਼ ਆ ਜਾਂਦਾ, ਫਿਰ ਖੜ੍ਹੇ ਹੋ ਕੇ ਲਲਕਾਰਦੇ ਆਪਦੇ ਸਿੰਘਾਂ ਨੂੰ, ਕਹਿੰਦੇ ਵੀ ਦੋ ਸਿੰਘ ਖੜ੍ਹੇ ਹੋਵੋ, ਕਿਹੜੇ ਜਾਣਗੇ ਇੱਥੋਂ, ਮੱਥੇ ਰੰਗੜ ਦਾ ਸਿਰ ਕੱਟ ਕੇ ਅੰਮ੍ਰਿਤਸਰੋਂ ਦਰਬਾਰ ਸਾਹਿਬ ਤੋਂ ਇੱਥੇ ਹੀ ਲੈ ਕੇ ਆਉਣਾ।
ਹੂੰ।
ਫਿਰ ਇਹ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਜੀ ਮਾੜੀ ਕੰਬੋਗੀ ਅਤੇ ਮੀਰ ਕੋਟੇ ਦੇ, ਇਹ ਖੜ੍ਹੇ ਹੁੰਦੇ ਆ। ਇਹਨਾਂ ਨੂੰ ਫਿਰ ਅਰਦਾਸ ਕਰਦੇ ਆ, ਘੋੜੇ ਦਿੰਦੇ ਆ, ਸ਼ਸਤਰ ਦਿੰਦੇ ਆ, ਇਹ ਚੱਲ ਪੈਂਦੇ। ਫਿਰ ਚੱਲਣ ਲੱਗਿਆਂ ਨੂੰ ਸਿੱਖ ਕੁਛ ਪੁੱਛਦੇ ਆ ਵੀ ਜੇ ਤੁਸੀਂ ਉੱਥੇ ਜਾ ਕੇ ਸ਼ਹੀਦ ਹੋ ਗਏ ਸਾਨੂੰ ਕੀ ਪਤਾ ਲੱਗੂਗਾ? ਫਿਰ ਉਹ ਕਹਿੰਦੇ ਵੀ ਹਫ਼ਤੇ ਦੇ ਵਿੱਚ ਅਸੀਂ ਵਾਪਸ ਆ ਗਏ, ਠੀਕ ਹੈ, ਨਾ ਆਏ ਤਾਂ ਤੁਸੀਂ ਸਮਝ ਲਓ ਸ਼ਹੀਦ ਹੋ ਗਏ। ਫਿਰ ਇੱਥੋਂ ਚੱਲ ਚੱਲ ਪੈਂਦੇ ਆ। ਇੱਥੋਂ ਜਾਂਦੇ ਹੋਏ ਤਲਵੰਡੀ ਸਾਬੋ ਕੀ, ਪੱਟੀ, ਅੰਮ੍ਰਿਤਸਰ ਐਵੇਂ ਜਾਂਦੇ। ਪੱਟੀ ਜਾ ਕੇ ਅਰਦਾਸ ਵਗੈਰਾ ਕਰਦੇ ਆ। ਉੱਥੇ ਫਿਰ ਅਰਦਾਸ ਕਰਕੇ ਮਟਕੇ ਤੌੜੇ ਲੈ ਲੈਂਦੇ ਆ, ਤੌੜੇ ਲੈ ਕੇ ਭੰਨ ਲੈਂਦੇ ਆ, ਉਹਨਾਂ ਦੀ ਗੋਲ ਠਿਕਰੀਆਂ ਕਰਕੇ ਬੋਰੀਆਂ ਭਰ ਲੈਂਦੇ ਆ, ਘੋੜਿਆਂ 'ਤੇ ਉਹਨਾਂ ਨੂੰ ਲੱਦ ਲੈਂਦੇ। ਆਪਦਾ ਬਾਣਾ ਐਵੇਂ ਪਾਇਆ ਹੁੰਦਾ ਹੈ, ਪਠਾਣਾਂ ਦਾ ਬਾਣਾ ਉੱਤੇ ਉੱਪਰ ਦੀ ਪਾ ਕੇ ਸ਼ਸਤਰ ਉਹਦੇ ਵਿੱਚ ਦੀ ਲੁਕੋ ਲੈਂਦੇ ਆ ਝੋਲਿਆਂ ਦੇ ਵਿੱਚ ਆਪਦਿਆਂ 'ਚ, ਅਤੇ ਚੱਲ ਪੈਂਦੇ। ਘੋੜਿਆਂ 'ਤੇ ਬੋਰੀਆਂ ਲੱਦੀਆਂ ਹੁੰਦੀਆਂ ਅਤੇ ਲੰਬੜਦਾਰ ਪੱਟੀ ਦੇ ਬਣ ਜਾਂਦੇ ਆ। ਅੱਗੇ ਜਾਂਦੇ ਆ ਜਦੋਂ ਦਰਬਾਰ ਸਾਹਿਬ ਤੋਂ ਉੱਥੇ ਸੰਤਰੀ ਉਹਨਾਂ ਦਾ ਖੜ੍ਹਾ ਹੁੰਦਾ, ਪੁੱਛਦਾ ਉਹ ਕਹਿੰਦਾ ਵੀ ਤੁਸੀਂ ਕਹਿੰਦੇ ਅਸੀਂ ਇਸ ਤਰ੍ਹਾਂ ਕਰਕੇ ਪੱਟੀ ਦੇ ਲੰਬੜਦਾਰ ਹਾਂ ਅਤੇ ਮਾਮਲਾ ਭਰਨ ਆਏ ਹਾਂ। ਅਤੇ ਫਿਰ ਉਹ ਕਹਿੰਦਾ ਚਲੇ ਜਾਓਗੇ। ਇਲਾਇਚੀ ਬੇਰੀ ਹੁਣ ਵੀ ਦਰਬਾਰ ਸਾਹਿਬ 'ਚ ਹੈਗੀ ਹੈ। ਇਲਾਇਚੀ ਬੇਰੀ ਦੇ ਥੱਲੇ ਘੋੜੇ ਬੰਨ੍ਹ ਦਿੰਦੇ ਆ, ਬੋਰੀਆਂ ਮੋਢਿਆਂ 'ਤੇ ਰੱਖ ਲੈਂਦੇ ਆ, ਪਹੁੰਚ ਜਾਂਦੇ ਆ ਮੱਥੇ ਰੰਗੜ ਕੋਲੇ। ਮੱਥੇ ਰੰਗੜ ਕੋਲੇ ਜਾਂਦੇ ਆ, ਸੰਤਰੀ ਪੁੱਛਦਾ ਉਹਨੂੰ, ਉਸੇ ਤਰ੍ਹਾਂ ਹੀ ਦੱਸਦੇ, ਉਹ ਕਹਿੰਦਾ ਵੀ ਠੀਕ ਹੈ। ਬੋਰੀਆਂ ਜਾ ਕੇ ਉਹ ਫਿਰ ਮੱਸਾ ਰੰਗੜਾ ਇਸ਼ਾਰਾ ਕਰਦਾ ਇਸ ਤਰ੍ਹਾਂ ਵੀ ਇੱਧਰ ਰੱਖ ਦਿਉ। ਬੋਰੀਆਂ ਰੱਖਦੇ ਆ, ਚਲਾ ਕੇ ਮਾਰਦੇ ਆ, ਖੜ ਖੜ ਹੁੰਦੀ ਹੈ, ਆਵਾਜ਼ ਆਉਂਦੀ ਹੈ। ਹੁਣ ਪੈਸਿਆਂ ਦੀ ਠੀਕਰੀ ਦੀ ਆਵਾਜ਼ 'ਚ ਜਾਂਦਾ ਫਰਕ ਸਮ ਸਮਝਿਆ ਉਹਨੇ ਅਤੇ ਜਾਂ ਵੀ ਦੇਖਣ ਲੱਗਿਆ ਵੀ ਕਿੰਨੇ ਕੁ ਪੈਸੇ ਹੈ। ਅਤੇ ਜਦੋਂ ਇਸ ਤਰ੍ਹਾਂ ਨੀਵਾਂ ਹੋਇਆ ਤਾਂ ਮਹਿਤਾਬ ਸਿੰਘ ਨੇ ਇੰਨੀ ਫੁਰਤੀ ਨਾਲ, ਮਤਲਬ ਸੈਕਿੰਡ ਦੀ ਫੁਰਤੀ ਨਾਲ ਆਪਦੀ ਕਿਰਪਾਨ ਕੱਢੀ, ਪਹਿਲੇ ਵਾਰ 'ਚ ਹੀ ਮੱਥੇ ਰੰਗੜ ਦਾ ਸਿਰ ਲਾਹ ਤਾ। ਭਾਈ ਸੁੱਖਾ ਸਿੰਘ ਨੇ ਨੇਜੇ 'ਤੇ ਟੰਗਿਆ, ਬਰਛੇ 'ਤੇ ਟੰਗਿਆ, ਚੱਲ ਪਏ। ਉਸ ਟਾਈਮ 'ਤੇ ਫਿਰ ਇਹਨਾਂ ਦੀ ਕੁਛ ਥੋੜ੍ਹੀ ਬਹੁਤੀ ਉੱਥੇ ਜਿਹੜੇ ਹੈ ਉਹਨਾਂ ਦੀ ਸੰਤਰੀ ਵਗੈਰਾ ਜਾਂ ਫੋਰਸ ਸੀ, ਉਹਨਾਂ ਦੇ ਨਾਲ ਕੋਈ ਮਾੜਾ ਮੋਟਾ ਲੜਾਈ ਝਗੜਾ ਵੀ ਹੋਇਆ, ਉਹਨਾਂ ਦੇ ਵਿੱਚ ਨਿਕਲ ਜਾਂਦੇ ਅਤੇ ਆ ਫਿਰ ਅੱਗੇ ਇਸ ਤਰ੍ਹਾਂ ਕਰਕੇ ਬੁੱਢਾ ਜੋੜ ਆ ਜਾਂਦੇ ਆ। ਕੁਛ ਇਹ ਵੀ ਹੈ ਵੀ ਕੁਛ ਇਤਿਹਾਸਕਾਰਾਂ 'ਤੇ ਇਹ ਵੀ ਲਿਖਿਆ ਹੋਇਆ ਵੀ ਉਸ ਤਰ੍ਹਾਂ ਉਸ ਟਾਈਮ ਮਤਲਬ ਵੀ ਕੋਈ ਹਨੇਰੀ ਮੀਂਹ ਬਰਸਾਤ ਜ਼ਿਆਦਾ ਆ ਗਈ, ਜਿਹੜੇ ਦੇ ਵਿੱਚ ਇੰਨੀ ਹਨੇਰੀ ਆਈ ਵੀ ਲੋਕ ਉਹਨਾਂ ਨੂੰ ਮਤਲਬ ਮਹਿਸੂਸ ਹੋਇਆ ਕਿ ਪਤਾ ਨਹੀਂ ਲੱਗਿਆ ਵੀ ਉਹਨਾਂ ਨੂੰ ਨਿਕਲਣ ਦਾ ਮੌਕਾ ਮਿਲ ਗਿਆ, ਠੀਕ ਹੈ ਨਾ। ਅਤੇ ਇਸ ਤਰ੍ਹਾਂ ਹੀ ਕਰਕੇ ਜਿਹੜੇ ਰਸਤੇ ਗਏ ਸੀ, ਪੱਟੀ, ਤਲਵੰਡੀ, ਹਨੂੰਮਾਨਗੜ੍ਹ ਹੋ ਕੇ ਵਾਪਸ ਬੁੱਢਾ ਜੋੜ ਆ ਜਾਂਦੇ ਆ। ਫਿਰ ਇੱਥੇ ਆ ਕੇ ਸਿਰ ਨੂੰ ਉਤਾਰਦੇ ਆ ਅਤੇ ਉਹ ਦੇਖਦੇ ਆ ਦੂਜੇ ਸਿੰਘ, ਅਤੇ ਫਿਰ ਉਹਨਾਂ ਖੁੱਦੋ ਖੁੰਡੀ ਖੇਡਣ ਲੱਗ ਜਾਂਦੇ। ਇੱਦਾਂ ਇਤਿਹਾਸ ਦੇ ਵਿੱਚ ਇਹ ਲਿਖਿਆ ਹੋਇਆ ਵੀ ਖੁੱਦੋ ਖੁੰਡੀ ਖੇਡੀ ਗਈ। ਇੱਕ ਸ਼ਾਮ ਸਿੰਘ ਨਾਮ ਦਾ ਜਥੇਦਾਰ ਸੀ, ਉਹ ਕਹਿੰਦਾ ਵੀ ਇਹਨੂੰ ਇਹਦੀ ਅੱਤਿਆਚਾਰ ਦੀ ਸਜ਼ਾ ਮਿਲ ਗਈ ਹੈ ਅਤੇ ਇਹਦਾ ਸੰਸਕਾਰ ਕਰ ਦਿਓ ਤੁਸੀਂ। ਫਿਰ ਅਸਲੀ ਗੱਲ ਤਾਂ ਵੀ ਲਿਖਤ ਵਿੱਚ ਤਾਂ ਇਹੀ ਹੈ ਵੀ ਇਹ ਸੰਸਕਾਰ ਕੀਤਾ ਗਿਆ ਸੀ ਮੱਥੇ ਰੰਗੜ ਦਾ, ਪਰ ਕੁਛ ਇਹਦੇ ਨਾਲ ਜੁੜੀ ਹੋਰ ਵੀ ਹੈ ਹਿਸਟਰੀ ਬਈ ਅਸੀਂ ਛੋਟੇ ਹੁੰਦੇ ਦੇਖਣ ਵੀ ਆਉਂਦੇ ਹੁੰਦੇ ਸੀ। ਲੋਕਾਂ ਦਾ ਕਹਿਣਾ ਹੁੰਦਾ ਸੀ ਇੱਥੇ ਇੱਕ ਜੰਡ ਪਿਆ ਹੁੰਦਾ ਸੀ ਸੁੱਕਾ ਇੱਧਰ ਗੁਰਦੁਆਰੇ ਦੇ ਆ ਦੀਵਾਰ ਦੇ ਨਾਲ ਪਰਲੇ ਪਾਸੇ ਖੇਤ 'ਚ। ਉਹ ਕਹਿੰਦੇ ਹੁੰਦੇ ਸੀ ਵੀ ਇਹ ਮੱਥੇ ਰੰਗੜ ਦਾ ਸਿਰ ਇਹਦੇ 'ਤੇ ਰੱਖਿਆ ਸੀਗਾ, ਜੰਡ ਹਰਾ ਸੀਗਾ ਅਤੇ ਵੀ ਇਹ ਜੰਡ ਇਹ ਜਦੋਂ ਰੱਖਿਆ ਸਿਰ 'ਤੇ ਪਾਟ ਗਿਆ। ਕਹਿੰਦੇ ਵੀ ਮੱਥੇ ਰੰਗੜ ਦਾ ਇੰਨਾ ਅੱਤਿਆਚਾਰ ਕੀਤਾ ਹੋਇਆ ਸੀ ਵੀ ਜੰਡ ਪਾਟ ਗਿਆ, ਸੁੱਕ ਗਿਆ ਸੀ।
ਅਤੇ ਉਹ ਇਸ ਤਰ੍ਹਾਂ ਨਾਲ ਸਾਹਮਣੇ ਨਿਹੰਗ ਸਿੰਘਾਂ ਦੀ ਛਾਉਣੀ ਆਪਣੇ ਗੁਰਦੁਆਰੇ ਦੇ ਨਾਲ, ਉਹਦੇ 'ਚ ਰੱਖਿਆ ਹੋਇਆ ਉਹਨਾਂ ਨੇ ਸ਼ੀਸ਼ੇ ਮੜਾ ਕੇ।
राम नाम होता है।
ਅਤੇ ਇਹ ਗੁਰਦੁਆਰੇ ਦੀ ਇਤਿਹਾਸ ਹੈ। ਗੁਰਦੁਆਰੇ ਦਾ ਬੁੱਢਾ ਜੋੜ ਨਾਮ ਬਾਬਾ ਬੁੱਢਾ ਸਿੰਘ ਅਤੇ ਆਪਣੇ ਜੋਹੜ ਦੇ ਨਾਮ 'ਤੇ ਬੁੱਢਾ ਜੋੜ ਰੱਖਿਆ ਗਿਆ, ਠੀਕ ਹੈ। ਹੁਣ ਇਸ ਟਾਈਮ ਸ਼ਹੀਦ ਨਗਰ ਗੁਰਦੁਆਰਾ ਬੁੱਢਾ ਜੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਠੀਕ ਹੈ ਜੀ।
ਹਾਂਜੀ ਦੋਸਤੋ, ਤੇ ਬੁੱਢਾ ਜੋੜ ਗੁਰਦੁਆਰਾ ਸਾਹਿਬ ਦੇ ਅਸੀਂ ਦਰਸ਼ਨ ਕਰਕੇ ਆ ਗਏ ਹਾਂ। ਤੇ ਇਹ ਬਾਬਾ ਜੀ ਨੇ ਜੋ ਵੀ ਹਿਸਟਰੀ ਦੱਸੀ ਹੈ ਨਾ, ਉਹ ਤੁਸੀਂ ਸੁਣ ਲਿਓ। ਤੇ ਬਾਕੀ ਇੱਥੋਂ ਹੁਣ ਪਾਵਾਂਗੇ ਚਾਲੇ ਤੇ ਅੱਗੇ ਦੇਖਦੇ ਹਾਂ ਕਿਹੜੇ ਪਾਸੇ ਨੂੰ ਜਾਣਾਗਾ। ਤੇ ਬਾਈ ਬੜਾ ਸਕੂਨ ਵਾਲੀ ਜਗ੍ਹਾ ਨਾ ਇੱਥੇ ਵੀ। ਤੇ ਦਰਸ਼ਨ ਕਰਕੇ ਬੁੱਢਾ ਜੋੜ ਗੁਰਦੁਆਰਾ ਸਾਹਿਬ ਤੋਂ ਹੁਣ ਚੱਲੇ ਆਪਾਂ ਬੀਕਾਨੇਰ ਵਾਲੀ ਸਾਈਡ, ਜਿੱਥੇ ਕਿਤੇ ਸਾਨੂੰ ਹਨੇਰਾ ਹੋਣ ਲੱਗਿਆ ਅਸੀਂ ਉੱਥੇ ਹੀ ਰੁਕ ਜਾਣਾ, ਕਿਉਂਕਿ ਟੈਂਟ ਸਾਡੇ ਕੋਲੇ ਆ ਤੇ ਉਹ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ। ਤੇ ਜਿੰਨਾ ਵੀ ਹੋ ਸਕਦਾ ਵੀ ਅਸੀਂ ਅੱਜ ਪੁਸ਼ਕਰ ਦੇ ਨੇੜੇ ਪਹੁੰਚੀਏ, ਤੇ ਕਿਉਂਕਿ ਕੱਲ੍ਹ ਨੂੰ ਸਾਡਾ ਪੁਸ਼ਕਰ ਪਹੁੰਚਣਾ ਬਹੁਤ ਜ਼ਰੂਰੀ ਆ। ਉਹ ਸਾਨੂੰ ਅਗਲੀ ਵੀਡੀਓ 'ਚ ਪਤਾ ਲੱਗ ਜੂਗਾ ਵੀ ਕਿਉਂ ਅਸੀਂ ਜਲਦ ਥੋੜ੍ਹੀ ਜਿਹੀ ਕਾਹਲ ਕਰ ਰਹੇ। ਉਦੋਂ ਬਾਅਦ ਆਪਾਂ ਬਿਲਕੁਲ ਰਿਲੈਕਸ ਹਾਂ, ਜਿੱਥੇ ਮਤਲਬ ਵੀ ਆਪਾਂ ਵਧੀਆ ਰਿਲੈਕਸ ਹੋ ਕੇ ਘੁੰਮਾਂਗੇ। ਤੇ ਕਾਹਲ ਹੁਣ ਵੀ ਕੋਈ ਨਹੀਂ। ਤੇ ਬਸ ਹੁਣ ਕਿਆ ਕਰਦੇ ਹਾਂ ਸਫ਼ਰ ਸ਼ੁਰੂ ਅੱਗੇ ਤੇ ਦੇਖਦੇ ਹਾਂ ਫਿਰ ਕੀ ਬਣਦਾ ਜੀ। ਹਵਾ ਬਹੁਤ ਜ਼ਿਆਦਾ ਤੇਜ਼ ਆ, ਮੋਟਰਸਾਈਕਲ ਨੂੰ ਧੱਕਾ ਮਾਰਦੀ ਆ। ਤੇ ਵਜਨ ਵੁਜਨ ਸਾਡੇ ਕੋਲੇ ਕਾਫੀ ਹੋਣ ਕਰਕੇ ਚਲੋ, ਕਿਉਂਕਿ ਇੱਕ ਮੋਟਰਸਾਈਕਲ ਚੱਲਦਾ ਹੁੰਦਾ ਤੇ ਇੱਕ ਜਿਹੜੀ ਹਵਾ ਗਈ ਤਾਂ ਉਹ ਜ਼ਿਆਦਾ ਦਬਾਅ ਪਾਉਂਦੀ ਆ। ਇੱਧਰ ਦੇਖ ਸਕਦੇ ਹੋ ਘਾਹ ਟਾਈਪ ਬਣ ਜਾਂਦਾ ਗਾ, ਇੱਧਰ ਵੀ ਟਿੱਬਾ, ਇੱਧਰ ਵੀ ਆਹ ਖੁੱਲ੍ਹੇ ਮੈਦਾਨ, ਟਿੱਬੇ ਆਉਂਦੇ ਆ ਦੂਰੋਂ ਦੂਰ ਤੱਕ ਦਿਸਦੇ ਆ। ਇੱਧਰ ਦੇਖੋ ਮੈਦਾਨ, ਉਹ ਦੇਖੋ ਜੀ, ਹੋ ਸਕਦਾ ਕੈਮਰੇ 'ਚ ਨਾ ਦਿਸਦੇ ਹੋਣ, ਪਰ ਮੈਂ ਦੇਖ ਰਿਹਾ ਗਾ। ਇੱਕ ਪਾਸੇ ਤਾਂ ਕੱਕੇ ਰੇਤੇ ਵਾਲੇ ਟਿੱਬੇ ਤੇ ਟਿੱਬਿਆਂ ਤੇ ਝੋਨਾ ਲੱਗਿਆ ਪਿਆ ਯਾਰ, ਕਮਾਲ ਹੀ ਹੋ ਗਈ। ਇੱਧਰ ਦੇਖੋ ਝੋਨਾ ਖੜਿਆ ਪਿਆ, ਸਾਹਮਣੇ ਕੰਬਾਈਨ ਚੱਲੀ ਜਾਂਦੀ ਆ, ਉਹ ਝੋਨਾ ਖੜਾ, ਇੱਧਰ ਅੱਗ ਵੀ ਲਾਤੀ ਆ ਪਰਾਲੀ ਦੀ। ਬਾਈ ਇਕੱਲੇ ਪੰਜਾਬ ਵਾਲੇ ਨਹੀਂ ਦੋਸ਼ੀ ਅੱਗ ਲਾਉਂਦੇ, ਐਵੇਂ ਨਾ ਸਾਨੂੰ ਪੰਜਾਬ ਵਾਲਿਆਂ ਨੂੰ ਕਰੀ ਜਾਇਆ ਕਰੋ, ਰਾਜਸਥਾਨ ਵਾਲੇ ਵੀ ਝੋਨੇ ਨੂੰ ਅੱਗ ਲਾਉਂਦੇ ਹੈਗੇ। ਆਹ ਸਾਹਮਣੇ ਆ ਗਿਆ ਬਈ, ਸਾਈਡ ਕਰ ਦਿਓ। ਤੇ।
ਰਾਜਸਥਾਨ ਦੇ ਵਿੱਚ ਪੈਟਰੋਲ ਦਾ ਰੇਟ ਹੈਗਾ ਜੀ ਇੱਕ ਸੌ ਛੇ ਰੁਪਏ ਤੇ ਪੰਤਾਲੀ ਪੈਸੇ। ਤੇ ਅੰਤ ਰੁਕੇ ਸੀਗੇ ਥੋੜ੍ਹਾ ਜਿਹਾ ਰੈਸਟ ਕਰਨ ਨੂੰ, ਵੀ ਸਾਨੂੰ ਲੰਮਾ ਟਾਈਮ ਹੋ ਗਿਆ ਸੀ ਕਾਫੀ ਚੱਲਦਿਆਂ ਨੂੰ। ਤੇ ਅੱਜ ਅਸੀਂ ਚੱਲੇ ਸੀਗੇ ਉੱਥੋਂ ਬੁੱਢਾ ਜੋੜ ਸਾਹਿਬ ਤੋਂ, ਗੁਰਦੁਆਰਾ ਤੋਂ, ਤੇ ਹੁਣ ਅਸੀਂ ਲੂਣਕਰਨ ਸਰ ਪਹੁੰਚਣ ਵਾਲੇ ਆਂਗੇ। ਇੱਥੋਂ ਦੇਖਦੇ ਹਾਂ ਅੱਗੇ ਜਾਣਾ ਕਿੰਨਾ ਕੁ ਵੀ ਆਪਣਾ ਦੇਖਦੇ ਹਾਂ, ਪਰ ਅੱਜ ਪੁਸ਼ਕਰ ਨਹੀਂ ਪਹੁੰਚਿਆ ਜਾਣਾਗਾ ਕਿਉਂਕਿ ਲਾਈਟਾਂ ਪੈਣ ਲੱਗ ਜਾਣਗੀਆਂ, ਆਪਾਂ ਨੂੰ ਕੋਈ ਕਾਹਲ ਨਹੀਂ ਗੀ। ਤੇ ਕੱਲ੍ਹ ਨੂੰ ਪਹੁੰਚ ਜਾਂਗੇ, ਅਰਲੀ ਚੱਲ ਵੜਾਂਗੇ ਜਣਾ, ਜਲਦੀ ਚੱਲ ਵੜਾਂਗੇ ਉੱਠ ਕੇ, ਵੀ ਆਪਾਂ ਟਾਈਮ ਨਾਲ ਉੱਥੇ ਪਹੁੰਚ ਗਏ। ਕਿਉਂ ਦਰਮੰਦ?
ਸਹੀ ਹੈ ਬਈ।
ਹਾਂ, ਤੇ ਹੁਣ ਆਪਾਂ ਜਾਣਾ ਲੂਣਕਰਨ ਸਰ,
ਹਾਂ, ਲੂਣਕਰਨ ਸਰ ਤੇ ਉੱਥੋਂ ਜਾਵਾਂਗੇ ਆਪਾਂ ਡੂੰਗਰਗੜ੍ਹ ਨੂੰ।
ਉਦੋਂ ਅੱਗੇ ਡੂੰਗਰਗੜ੍ਹ, ਤੇ ਉਦੋਂ ਅੱਗੇ ਸੁਜਾਨਗੜ੍ਹ ਆ ਨਾ ਸ਼ਾਇਦ, ਸੂਜਨਗੜ੍ਹ ਪਤਾ ਨਹੀਂ।
ਹਾਂ ਤੇ ਹਾਂ, ਸੁਜਾਨਗੜ੍ਹ ਤੋਂ ਅੱਗੇ ਦੇਖਾਂਗੇ, ਉਦੋਂ ਪਹਿਲਾਂ ਰੁਕਾਂਗੇ ਕਿਤੇ।
ਹੂੰ ਠੀਕ ਆ। ਅੱਜ ਦਾ ਦੇਖਦੇ ਹਾਂ ਕੀ, ਹਾਂ ਵੀਡੀਓ ਦੇ ਵਿੱਚ ਦੇਖਦੇ ਹਾਂ ਵੀ ਟੈਂਟ ਟੁੰਟ ਲਾ ਕੇ ਪੈਂਦੇ ਹਾਂ।
ਟਾਈਮ ਦੇਣੇ ਆਪਾਂ ਡੂੰਗਰਗੜ੍ਹ ਕਿੰਨੇ ਟਾਈਮ ਤੱਕ ਪਹੁੰਚਦੇ ਹਾਂ।
ਅੱਜ ਹਵਾ ਬੜਾ ਤੰਗ ਕਰ ਰਹੀ ਆ। ਇੱਕ ਤਾਂ ਮੋਟਰਸਾਈਕਲ ਦੀ ਸਪੀਡ ਆ, ਇੱਕ ਹਵਾ ਇੱਧਰਲੀ ਸਾਈਡ ਤੋਂ ਵੱਜਦੀ ਆ ਤਾਂ ਧੱਕਦੀ ਆ ਹਵਾ ਯਾਰ, ਮਤਲਬ ਅਨਬੈਲੈਂਸ ਜਿਹਾ ਕਰਦੀ ਆ। ਐਡਾ ਵੀ ਕੋਈ ਹੈ ਨਹੀਂ ਗਾ, ਪਰ ਐਂ ਲੱਗਦਾ ਵੀ ਬਹੁਤ ਜ਼ਿਆਦਾ ਮਤਲਬ ਹਨੇਰ ਤੂਫਾਨ ਚੱਲ ਰਿਹਾ ਹੁੰਦਾ ਗਾ। ਮੋਟਰਸਾਈਕਲ ਜਦੋਂ ਜਾਂਦਾ ਹੁੰਦਾ ਹਵਾ ਵੈਸੇ ਹੀ ਪੈਂਦੀ ਇੰਨੇ ਸਪੀਡ 'ਤੇ, ਅਤੇ ਦੂਜਾ ਫਿਰ ਤੁਹਾਨੂੰ ਪਤਾ ਹੀ ਆ ਜਿਹੜਾ ਹਵਾ ਚੱਲਦੀ ਹੋਵੇ ਤਾਂ ਟਕਰਾਅ ਪੈਂਦਾ ਹੈ ਨਾ ਉਸ ਚੀਜ਼ ਦਾ। ਅਤੇ ਹੁਣ ਥੋੜ੍ਹਾ ਟਾਈਮ ਰੁਕੇ ਸੀਗੇ ਅਤੇ ਇੱਥੋਂ ਆਪਾਂ ਹੁਣ ਲੂਣਕਰਨ ਸਰ ਤੋਂ ਮੁੜਾਂਗੇ ਪੁਸ਼ਕਰ ਵਾਲੀ ਸਾਈਡ ਨੂੰ, ਅਤੇ ਬੀਕਾਨੇਰ ਇਸ ਤੋਂ ਅੱਗੇ ਰਹਿ ਜਾਂਦਾ ਗਾ ਸੌ ਕੁ ਕਿਲੋਮੀਟਰ। ਬੀਕਾਨੇਰ ਅਸੀਂ ਹੁਣ ਥੋੜ੍ਹਾ ਜਿਹਾ ਕੈਂਸਲ ਕਰਤਾ ਵੀ ਸਾਡੇ ਤੋਂ ਜਿਹੜਾ ਪੁਸ਼ਕਰ ਆ ਉਹ ਪਹੁੰਚਿਆ ਨਹੀਂ ਜਾਣਾ, ਅਤੇ ਉੱਥੇ ਫਿਰ ਆਪਾਂ ਹੁਣ ਬਾਅਦ ਵਿੱਚ ਆਵਾਂਗੇ। ਅਤੇ ਹੁਣ ਆਪਾਂ ਪੁਸ਼ਕਰ ਵੱਲ ਨੂੰ ਪਾਉਣੇ ਆ ਚਾਲੇ। ਅਤੇ ਮੈਂ ਅਸੀਂ ਬੁੱਢਾ ਜੋੜ ਤੋਂ ਹੁਣ ਤੱਕ ਇੱਕ ਸੌ ਪੱਚੀ ਕਿਲੋਮੀਟਰ ਆ ਜਿਹੜਾ ਕਵਰ ਕਰ ਲਿਆ ਸੀਗਾ, ਅਤੇ ਚੱਲ ਰਹੇ ਹਾਂ ਅੱਸੀ ਕੁ ਦੀ ਸਪੀਡ 'ਤੇ। ਸੜਕਾਂ ਟ੍ਰੈਫਿਕ ਬਹੁਤ ਨਾ ਮਾਤਰ ਆ ਇੱਥੇ, ਜੇ ਦੇਖਿਆ ਜਾਵੇ ਨਾ ਟ੍ਰੈਫਿਕ ਬਹੁਤ ਘੱਟ ਹੈ।
ਆਪਾਂ ਮੁੜੇ ਸੀ ਖੱਬੇ ਹੱਥ ਤੇ ਆਪਾਂ ਪਹੁੰਚ ਗਏ ਕਾਲੂ, ਤੇ ਕਾਲੂ ਤੋਂ ਅੱਗੇ ਆਪਾਂ ਇੱਥੋਂ ਮੁੜ ਜਾਂਗੇ ਡੂੰਗਰਗੜ੍ਹ ਨੂੰ।
ਲੈ ਵੀ ਕਾਲੂ ਆ ਗਏ ਆਪਾਂ, ਅਤੇ ਬਸ ਹੁਣ ਆਪਾਂ ਸਫ਼ਰ ਰਹਿ ਗਿਆ ਸਿਰਫ ਸੈਂਤੀ ਕਿਲੋਮੀਟਰ ਦਾ। ਸੈਂਤੀ ਕਿਲੋਮੀਟਰ ਆਪਾਂ ਕੰਪਲੀਟ ਕਰਕੇ ਅਤੇ ਉੱਥੇ ਲਾਉਣਾ ਟੈਂਟ।
ਲੂਣਕਰਨ ਸਰ ਤੋਂ ਚੱਲ ਕੇ ਆਪਾਂ।
ਅਤੇ ਅੱਜ ਅਸੀਂ ਰੁਕਿਆ ਬਈ ਸ਼੍ਰੀ ਡੂੰਗਰਗੜ੍ਹ, ਇਹ ਵੀ ਰਾਜਸਥਾਨ 'ਚ ਪੈ ਜਾਂਦਾ ਗਾ, ਰਾਜਸਥਾਨ ਦੇ ਵਿੱਚ ਹੀ ਫਿਰਦੇ ਹਾਂ। ਅਤੇ ਆਪਣੇ ਤੋਂ ਬਈ ਦੋ ਸੌ ਬੱਤੀ ਕਿਲੋਮੀਟਰ ਰਹਿ ਗਿਆ ਪੁਸ਼ਕਰ, ਅਤੇ ਅਸੀਂ ਆਖਿਆ ਚਲੋ ਸਵੇਰੇ ਚੱਲਾਂਗੇ। ਅਤੇ ਨਾਲ ਹੀ ਢਾਬਾ ਬਿਲਕੁਲ ਬਾਈ, ਰੋਟੀ ਖਾਣਾ ਸਾਰਾ ਕੁਛ ਬਹੁਤ ਵਧੀਆ ਇਹਨਾਂ ਦਾ ਬਣਾਇਆ। ਬਾਈ ਕਹਿੰਦਾ ਵੀ ਇੱਥੇ ਲਾ ਲਓ ਯਾਰ ਟੈਂਟ ਸਾਡੇ ਕੋਲੇ, ਅਤੇ ਅਸੀਂ ਇੱਥੇ ਇਫਕੋ ਵਾਲੇ ਵੀਰ ਦੀ ਦੁਕਾਨ ਆ, ਇਹਨੂੰ ਪੁੱਛ ਲਿਆ ਸੀ, ਉਹ ਕਹਿੰਦਾ ਇੱਥੇ ਲਾ ਲਓ ਕੋਈ ਗੱਲ ਨਹੀਂ ਬਾਈ, ਉੱਪਰ ਛੱਤ ਹੈ ਅਤੇ ਇੱਥੇ ਟੈਂਟ ਲਾ ਲਿਆ। ਅਤੇ ਮੋਟਰਸਾਈਕਲ ਨੂੰ ਆਪਾਂ ਇੱਧਰਲੀ ਸਾਈਡ ਲਾ ਆਵਾਂਗੇ। ਅਤੇ ਉੱਪਰ ਇਹਦੇ ਅਸੀਂ ਜਿਹੜਾ ਵਾਟਰਪਰੂਫ ਕੱਪੜਾ ਹੁੰਦਾ ਉਹ ਪਾਇਆ ਨਹੀਂ ਗਾ। ਅਤੇ ਆਹ ਸਾਡੇ ਇੱਦਾਂ ਦੇ ਮੈਟ ਆ ਗਏ, ਠੀਕ ਹੈ। ਅਤੇ ਉਹ ਤੋਂ ਬਾਅਦ ਹੁਣ ਬਈ ਤਿਆਰੀ ਕਰਦੇ ਹਾਂ ਸੌਣ ਦੀ। ਸੌਂਇਆ ਤਾਂ ਜਾਣਾ ਨਹੀਂ ਕਿਉਂਕਿ ਕੰਮ ਵੀ ਬਹੁਤ ਹੁੰਦੇ ਆ, ਐਡੀਟਿੰਗ ਵੀ ਕਰਨੀ ਹੁੰਦੀ ਹੈ ਨਾ, ਅਤੇ ਉਹ ਵੀ ਜ਼ਰੂਰੀ ਹੈਗੀ। ਘੰਟਾ ਦੋ ਘੰਟੇ ਸਾਨੂੰ ਐਡੀਟਿੰਗ 'ਤੇ ਲੱਗ ਜਾਣਗੇ। ਅਤੇ ਕੁਛ ਸਾਡਾ ਇੱਦਾਂ ਦਾ ਮਾਹੌਲ ਆ। ਧਨਵੰਤ ਨੇ ਇਹ ਲਿਆਂਦਾ ਸੀਗਾ ਤਿੰਨ ਜਣਿਆਂ ਵਾਲਾ ਟੈਂਟ ਆ, ਤਿੰਨ ਪਰਸਨਲ, ਬਾਕੀ ਸਾਡਾ ਸਮਾਨ ਟਿਕ ਜਾਂਦਾ ਇੱਧਰ, ਆਹ ਦੇਖ ਸਕਦੇ ਹੋ। ਅਤੇ ਇੰਨੀ ਹਜੇ ਠੰਡ ਨਹੀਂ ਗੀ ਲੇਹ ਵਾਲੀ ਵੀ ਸਾਨੂੰ ਸਲੀਪਿੰਗ ਬੈਗਾਂ ਦੀ ਲੋੜ ਪਊਗੀ, ਅਤੇ ਅਸੀਂ ਬਿਨਾਂ ਸਲੀਪਿੰਗ ਬੈਗਾਂ ਤੋਂ ਹੀ ਖੇਸੀਆਂ ਲੈ ਕੇ ਪੈ ਜਾਂਗੇ ਨਾ। ਜੇ ਲੋੜ ਵੀ ਪਈ ਤਾਂ ਅਸੀਂ ਬਾਏ ਕਰਾਂਗੇ ਜੈਪੁਰ ਤੋਂ, ਕਿਉਂਕਿ ਉੱਥੇ ਡਿਕੈਥਲੋਨ ਦਾ ਹੈਗਾ ਗਾ ਸ਼ੋਰੂਮ ਵਗੈਰਾ ਵੀ ਹੈਗਾ, ਜਾਂ ਅਦਰ ਮਤਲਬ ਵੀ ਐਕਸੈਸਰੀ ਆਪਾਂ ਨੂੰ ਮਿਲ ਜਾਂਦੀ ਹੈ। ਜੇ ਲੋੜ ਪਈ ਤਾਂ ਅਸੀਂ ਉੱਥੇ ਬਾਏ ਕਰਾਂਗੇ, ਕਿਉਂਕਿ ਅੱਗੇ ਅਸੀਂ ਮਾਊਂਟ ਆਬੂ ਵਗੈਰਾ ਵੀ ਜਾਣਾ ਗਾ। ਅਤੇ ਬਾਕੀ ਬਈ ਆਹ ਮਾਹੌਲ ਹੈ। ਅਤੇ ਆਪਾਂ ਅੱਜ ਦੇ ਬਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ, ਅਤੇ ਬਾਕੀ ਕੱਲ੍ਹ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ ਅਤੇ ਨਵੀਂ ਦੁਨੀਆ ਦਿਖਾਵਾਂਗੇ ਤੁਹਾਨੂੰ, ਅਤੇ ਇੱਥੋਂ ਹੀ ਕਰਾਂਗੇ ਸ਼ੁਰੂਆਤ। ਅਤੇ ਠੀਕ ਆ ਜੀ, ਸਤਿ ਸ਼੍ਰੀ ਅਕਾਲ।